ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Malkitmohar vlog ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਦੀ ਮਿਹਰ ਕਰਕੇ ਆਪ ਸਭ ਵੀ ਠੀਕ ਹੋਵੋਗੇ। ਅਸੀਂ ਤੁਹਾਡੇ ਲਈ ਅੱਜ ਨਵਾਂ ਵਲੋਗ ਲੈ ਕੇ ਆਏ ਹਾਂ, ਯਾਤਰਾ ਕਰਵਾਉਣ ਲੱਗੇ ਤੁਹਾਨੂੰ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ। ਇਸ ਗੁਰਦੁਆਰੇ ਦਾ ਨਾਮ ਹੈ ਸ਼੍ਰੀ ਟਾਹਲਾ ਸਾਹਿਬ। ਇਹ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਸਾਹਿਬ ਵਾਲੇ ਰੋਡ ਨੂੰ ਜਾਂਦਿਆਂ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ 'ਤੇ ਹੋਵੇਗਾ ਅੰਮ੍ਰਿਤਸਰ ਤੋਂ। ਇੱਥੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਗਏ ਸੀ ਮੱਥਾ ਟੇਕਣ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਗੁਰਦੁਆਰਾ ਹੈ ਸ਼੍ਰੀ ਟਾਹਲਾ ਸਾਹਿਬ। ਇੱਥੇ ਸੰਗਤ ਬਹੁਤ ਹੀ ਜ਼ਿਆਦਾ ਦਰਸ਼ਨਾਂ ਵਾਸਤੇ ਆਉਂਦੀ ਹੈ ਐਤਵਾਰ ਨੂੰ ਵੀ, ਅਤੇ ਇੱਥੇ ਅਸੀਂ ਵੀ ਦਰਸ਼ਨ ਕਰਨ ਵਾਸਤੇ ਗਏ ਸੀ ਅਤੇ ਬਹੁਤ ਹੀ ਪਵਿੱਤਰ ਸਥਾਨ ਆ ਬਾਬਾ ਦੀਪ ਸਿੰਘ ਜੀ ਦਾ। ਇਸ ਸਥਾਨ ਸਥਾਨ ਦਾ ਇਤਿਹਾਸ ਆ, ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ ਸੀ, ਇੱਥੋਂ ਸੀਸ ਤਲੀ 'ਤੇ ਧਰ ਕੇ ਤੁਰੇ ਸੀ। ਇਸ ਗੁਰਦੁਆਰੇ ਦਾ ਨਾਮ ਟਾਹਲਾ ਸਾਹਿਬ ਹੈ। ਐਤਵਾਰ ਬਹੁਤ ਹੀ ਸੰਗਤਾਂ ਆਉਂਦੀਆਂ ਹੈ ਚੁਪਹਿਰਾ ਸਾਹਿਬ ਕੱਟਣ ਵਾਸਤੇ ਇੱਥੇ। ਬਾਬਾ ਦੀਪ ਸਿੰਘ ਜੀ ਸ਼ਹੀਦ ਯੋਧੇ ਕੌਮ ਦੇ ਆਪਣੇ ਹੋਏ ਨੇ ਬਹੁਤ ਹੀ, ਅਤੇ ਸਾਨੂੰ ਸਾਰਿਆਂ ਨੂੰ ਮਤਲਬ ਦਰਸ਼ਨ ਕਰਕੇ ਆਉਣੇ ਚਾਹੀਦੇ ਨੇ ਗੁਰਦੁਆਰਾ ਸਾਹਿਬ, ਆਪਣੇ ਬੱਚਿਆਂ ਨੂੰ ਵੀ ਖੜ੍ਹਨਾ ਚਾਹੀਦਾ। ਇੱਧਰ ਸਰੋਵਰ ਆ ਬਾਹਰ, ਸਰੋਵਰ 'ਤੇ ਸਰੋਵਰ ਬਣਿਆ ਹੈ ਬਾਹਰ ਬਾਹਰ, ਬਹੁਤ ਹੀ ਵਧੀਆ ਪਵਿੱਤਰ ਸਥਾਨ ਦੇ ਉੱਤੇ, ਅਤੇ ਇੱਧਰ ਇਸ਼ਨਾਨ ਕਰਨ ਵਾਸਤੇ ਸਰੋਵਰ ਬਣਿਆ ਹੋਇਆ ਆ। ਇੱਧਰ ਬਾਬਾ ਜੀ ਦੇ ਛਬੀਲ ਲੱਗਦੀ ਆ, ਸ਼ਰਦਾਈ ਦੀ ਛਬੀਲ ਲੱਗਦੀ ਆ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਅਤੇ ਬਹੁਤ ਹੀ ਸੇਵਾ ਸ਼ਰਧਾ ਭਾਵ ਦੇ ਨਾਲ ਸੰਗਤਾਂ ਕਰਦੀਆਂ ਨੇ ਇੱਥੇ। ਅਤੇ ਇੱਥੇ ਬਹੁਤ ਹੀ ਵਧੀਆ ਪ੍ਰਬੰਧ ਹੈ ਸਾਰਾ ਗੁਰਦੁਆਰਾ ਸਾਹਿਬ ਦਾ। ਇੱਧਰ ਸਾਹਮਣੇ ਜੋਤ ਹੈ ਬਾਬਾ ਦੀਪ ਸਿੰਘ ਜੀ ਦੇ, ਜੋਤ ਦੇ ਵਿੱਚ ਘਿਓ ਪਾਉਂਦੀਆਂ ਸੰਗਤਾਂ। ਅਤੇ ਇਹ ਛਬੀਲ ਆ, ਛਬੀਲ ਦੇ ਉੱਤੇ ਸ਼ਰਦਾਈ ਵਰਤਾਈ ਜਾਂਦੀ ਠੰਡੀ। ਇੱਧਰ ਪ੍ਰਸ਼ਾਦ ਲੈਂਦੇ ਹਾਂ ਆਪਾਂ ਜਿੱਥੋਂ, ਇੱਥੇ ਸਥਾਨ ਦੇ ਉੱਤੇ ਪ੍ਰਸ਼ਾਦ ਵਾਲਾ ਸਥਾਨ ਬਣਿਆ ਹੋਇਆ ਹੈ। ਇੱਧਰ ਬਾਹਰ ਆਣ ਕੇ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਇੱਥੇ। ਇੱਥੇ ਅਨੇਕਾਂ ਹੀ ਇੱਕ ਵਾਰੀ ਅਖੰਡ ਪਾਠ ਸਾਹਿਬ ਆਰੰਭ ਕਰਦੇ ਨੇ ਅਤੇ ਇਹਨਾਂ ਦੇ ਭੋਗ ਪਾਏ ਜਾਂਦੇ ਨੇ। ਸੰਗਤਾਂ ਜਿਨ੍ਹਾਂ ਦੀ ਸ਼ਰਧਾ ਅਨੁਸਾਰ ਮਤਲਬ ਸ਼ਰਧਾ ਪੂਰੀ ਹੋ ਜਾਂਦੀ, ਉਹ ਫਿਰ ਇੱਥੇ ਅਖੰਡ ਪਾਠ ਸਾਹਿਬ ਕਰਵਾ ਕੇ ਜਾਂਦੇ ਨੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ। ਅਤੇ ਸ਼ਸਤਰ ਪਏ ਇੱਧਰ ਬਾਬਾ ਜੀ ਪਾਠ ਕਰ ਰਹੇ ਸੀ। ਅਤੇ ਇੱਧਰ ਹੈਗਾ ਆ ਲੰਗਰ ਹਾਲ।
ਲੰਗਰ ਹਾਲ ਕਾਫੀ ਵੱਡਾ ਆ ਅਤੇ ਸੰਗਤਾਂ ਨੂੰ ਇੱਥੇ ਲੰਗਰ ਛਕਾਇਆ ਜਾਂਦਾ ਹੈ। ਬਹੁਤ ਹੀ ਸ਼ਰਧਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਬਹੁਤ ਹੀ ਸੰਗਤਾਂ ਸ਼ਰਧਾ ਦੇ ਨਾਲ ਇੱਥੇ ਸੇਵਾ ਕਰਦੀਆਂ ਨੇ। ਅਤੇ ਇੱਧਰ ਆਪਾਂ ਵੀ ਲੰਗਰ ਛਕਣ ਵਾਸਤੇ ਆਏ ਸੀ ਅਤੇ ਬਹੁਤ ਹੀ ਸਫਾਈ ਆ ਇਸ ਸਥਾਨ ਦੇ ਉੱਤੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਤਲਬ ਵਿਛਾਈ ਹੋਈ ਆ ਅਤੇ ਬੜੇ ਪ੍ਰੇਮ ਭਾਵ ਦੇ ਨਾਲ ਸੰਗਤਾਂ ਸੇਵਾ ਕਰਦੀਆਂ ਨੇ ਅਤੇ ਲੰਗਰ ਛਕਦੇ ਪ੍ਰੇਮ ਦੇ ਨਾਲ ਸਾਰੇ ਬੈਠ ਕੇ। ਵਾਹਿਗੁਰੂ ਜੀ ਮਿਹਰ ਕਰਨ। ਇੱਧਰ ਬਾਬਾ ਦੀਪ ਸਿੰਘ ਜੀ ਦੀ ਫੋਟੋ ਵੀ ਲੱਗੀ ਹੋਈ ਉੱਪਰ ਅਤੇ ਬਹੁਤ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਅਤੇ ਐਤਵਾਰ ਦੇ ਐਤਵਾਰ ਮਤਲਬ ਚੁਪਹਿਰਾ ਸਾਹਿਬ ਵਿੱਚ ਸੰਗਤਾਂ ਆਉਂਦੀਆਂ। ਇੱਥੇ ਪਾਰਕ ਵੀ ਬਣੀ ਹੋਈ ਆ ਮੋਟਰਸਾਈਕਲਾਂ ਵਾਸਤੇ। ਆਪਾਂ ਨੂੰ ਕੋਈ ਵੀ ਮੋਟਰਸਾਈਕਲ, ਕਾਰਾਂ ਦੀ ਪਾਰਕ ਜਿਹੜੀ ਉਹ ਵੱਖਰੀ ਆ, ਮੋਟਰਸਾਈਕਲਾਂ ਦੀ ਪਾਰਕ ਵੀ ਇੱਧਰ ਆ। ਮੋਟਰਸਾਈਕਲ ਜਮ੍ਹਾਂ ਹੋ ਜਾਂਦੇ ਨੇ। ਜੇ ਕਿਸੇ ਵੀ ਭੈਣ ਭਰਾ ਨੇ ਦੂਰੋਂ ਆਉਣਾ ਹੋਵੇ ਤਾਂ ਬਹੁਤ ਹੀ ਸਹੂਲਤ ਆ। ਅਤੇ ਇੱਧਰ ਇਹ ਲੰਗਰ ਤਿਆਰ ਹੁੰਦਾ ਇੱਥੇ ਇਸ ਜਗ੍ਹਾ ਦੇ ਉੱਤੇ। ਇੱਧਰ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ ਅਤੇ ਇੱਧਰਲੀ ਜਗ੍ਹਾ ਦੇ ਉੱਤੇ ਲੰਗਰ ਤਿਆਰ ਹੁੰਦਾ ਹੈ। ਅਤੇ ਇੱਥੋਂ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਸੀ। ਬਾਰਿਸ਼ ਦਾ ਮੌਸਮ ਹੈ ਹੁਣ ਅਤੇ ਇਹ ਆ ਵੀ ਥੋੜ੍ਹੀ ਬਾਰਿਸ਼ ਪੈ ਕੇ ਮੁੜ ਕੇ ਹਟ ਗਈ। ਇਹ ਬਾਬਾ ਜੀ ਦਾ ਪਵਿੱਤਰ ਸਥਾਨ ਆ, ਬਾਬਾ ਦੀਪ ਸਿੰਘ ਜੀ ਦਾ ਸ਼ਹੀਦ ਦਾ। ਇੱਥੇ ਉਹਨਾਂ ਦਾ ਸੀਸ ਧੜ ਨਾਲੋਂ ਅਲੱਗ ਹੋਇਆ ਸੀ ਅਤੇ ਫਿਰ ਉਸ ਸੀਸ ਤਲੀ 'ਤੇ ਧਰ ਕੇ ਇੱਥੋਂ ਉਹ ਅੱਗੇ ਅੰਮ੍ਰਿਤਸਰ ਵੱਲ ਨੂੰ ਉਹਨਾਂ ਨੇ ਚਾਲੇ ਪਾਏ ਸੀ। ਅਤੇ ਵਾਹਿਗੁਰੂ ਜੀ ਮਿਹਰ ਕਰਨ ਸਾਰੀਆਂ ਸੰਗਤਾਂ ਦੇ, ਇਹ ਵੇਖਣ ਯੋਗ ਥਾਂ ਆ। ਇੱਧਰ ਆਪਾਂ ਪਿੰਡ ਆ ਗਏ, ਆਪਾਂ ਖੇਤਾਂ ਨੂੰ ਗੇੜਾ ਮਾਰਨ ਗਏ ਸੀ। ਇੱਥੇ ਬਾਹਰ ਲਾਗੇ ਘਰ ਦੇ ਖਰਗੋਸ਼ ਘੁੰਮ ਰਹੇ ਸੀ। ਇਹ ਖਰਗੋਸ਼ ਰੱਖੇ ਹੋਏ ਸੀ ਲਾਗੇ ਘਰ ਦੇ ਵਿੱਚ ਅਤੇ ਬਹੁਤ ਹੀ ਵਧੀਆ ਹੈ। ਇਹ ਖੇਡਣ ਡਏ ਨੇ ਅਤੇ ਇਹ ਪੱਠੇ ਘਾਹ ਜਿਹੜਾ ਖਾਂਦੇ ਨੇ ਬਾਹਰ। ਇਹ ਭੱਜੇ ਫਿਰਨ ਡਏ ਸੀ ਵਿੱਚ ਅਤੇ ਬਹੁਤ ਹੀ ਸੁੰਦਰ ਲੱਗਦੇ ਵੇਖਣ ਨੂੰ। ਬੱਚੇ ਬਹੁਤ ਖੁਸ਼ ਹੁੰਦੇ ਇਹਨਾਂ ਨੂੰ ਵੇਖ ਕੇ। ਪਰ ਇਹ ਆ ਵੀ ਇਹ ਇਹਨਾਂ ਦਾ ਦਿਲ ਜਿਵੇਂ ਆਂਦੇ ਨੇ ਛੋਟਾ ਹੁੰਦਾ, ਸਹਿਮ ਜਾਂਦੇ ਨੇ ਛੇਤੀ। ਇਹਨਾਂ ਨੂੰ ਹੱਥ ਲਗਾਓ ਤਾਂ ਇਹ ਕੰਬੀ ਜਾਂਦੇ ਨੇ। ਇਹ ਦੂਰੋਂ ਵੇਖਣ ਨੂੰ ਬਹੁਤ ਹੀ ਵਧੀਆ ਲੱਗਦੀ ਕੁਦਰਤ ਦੀਆਂ ਬਣੀਆਂ ਹੋਈਆਂ ਚੀਜ਼ਾਂ। ਅਤੇ ਇਹ ਇੱਥੇ ਥੱਲੇ ਪੱਠੇ ਖਾ ਰਹੇ ਸੀ, ਘਾਹ ਖਾ ਰਹੇ ਨੇ। ਅਤੇ ਇੱਧਰ ਮੁੜ ਕੇ ਆਪਾਂ ਪਿੰਡ ਆ ਗਏ ਅਤੇ ਇਹ ਸਪਰੇਅ ਕਰਨ ਡਏ ਸੀ ਝੋਨੇ ਨੂੰ ਸੁੰਡੀ ਵਾਲੀ। ਅਤੇ ਸੁੰਡੀ ਪੈ ਗਈ, ਗਰਮੀ ਬਹੁਤ ਸੀ ਅਤੇ ਇਹਦੇ ਵਾਸਤੇ ਹੁਣ ਆਪਾਂ ਸਪਰੇਅ ਕਰ ਰਹੇ ਹਾਂ। ਅਤੇ ਅਗਲੇ ਵਲੋਗ 'ਚ ਆਪਾਂ ਮਿਲਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਬਾਏ ਬਾਏ।